ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਗੁੱਜਾ ਪੀਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅਜਨਾਲੇ ਦੇ ਬਿਲਕੁਲ ਲਾਗੇ ਜਿਹੜਾ ਵੀਰ ਜੀ ਉਹਨਾਂ ਦਾ ਪਿੰਡ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਹੀ ਜਰਸੀ ਵਿਖਾਉਣੀ ਆ, ਪਸ਼ੂ ਕੁਛ ਆਉਣ ਤੋਂ ਪਹਿਲਾਂ ਜਿਹੜੇ ਵੇਚ ਗਏ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਕਰੀ ਆਪਣਾ
ਨਾਮ ਬੇਅੰਤ ਰੂਪ ਸਿੰਘ, ਪਿੰਡ ਗੁੱਜਾ ਪੀਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਅਠਾਨਵੇਂ ਪੰਜ ਇਕਵੰਜਾ ਦਸ ਸੱਤ ਪਚਵੰਜਾ।
ਠੀਕ ਹੈ। ਕਿੰਨੀਆਂ ਫਿਰ ਅੱਜ ਆਪਣੇ ਕੋਲ?
ਵੀਰ ਜੀ, ਅੱਜ ਆਪਣੇ ਕੋਲ ਹੈਗੀਆਂ ਦੋ ਹੀ, ਚਲੋ ਇੱਕ ਵੇਗੀ ਆ ਤੇ ਇੱਕ ਹੁਣ ਜਰਸੀ ਆ ਆਪਣੇ।
ਅੱਛਾ, ਹੁਣ ਇੱਕੋ ਹੀ ਰਹਿ ਗਈ ਆ।
ਹਾਂਜੀ, ਇੱਕ
ਠੀਕ ਹੈ। ਤੇ ਕਿੰਨਵਾਂ ਸੂਆ ਸੂਈ ਜੇ?
ਇਹ ਵੀਰ ਜੀ ਦੂਸਰਾ ਸੂਆ ਸੂਈ ਹੈ।
ਦੂਸਰਾ ਸੂਆ ਸੂਈ ਹੈ।
ਹਾਂਜੀ,
ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਇਹ ਪਰਸੋਂ ਸ਼ਾਮੀ ਸੂਈ।
ਅੱਛਾ, ਪਰਸੋਂ ਦੀ ਸੂਈ ਹੈ।
ਹਾਂਜੀ,
ਤੇ ਅਜੇ ਤਾਂ ਬੋਲਾ ਹੀ ਹੋਣਾ ਇਹਦੇ ਕੋਲ।
ਬੋਲਾ ਹੀ ਆ ਜੀ, ਬੋਲਾ ਹੀ ਆ ਤੇ ਬਾਰਾਂ ਤੇਰਾਂ ਲੀਟਰ ਬੋਲਾ ਹੀ ਆ।
ਅੱਛਾ, ਬਾਰਾਂ ਤੇਰਾਂ ਲੀਟਰ ਬੋਲਾ ਹੀ ਆ ਇਹਦੇ ਕੋਲ।
ਹਾਂਜੀ,
ਠੀਕ ਹੈ। ਕਿੰਨਾ ਕੁ ਤਰ੍ਹਾਂ ਚਵਾਈ ਜਾਊਗੀ?
ਇਹ ਪਿਛਲੇ ਸੂਏ ਦਾ ਇਹਦਾ ਰਿਕਾਰਡ ਸਤਾਰਾਂ ਅਠਾਰਾਂ ਇਹਨੇ ਦਿੱਤਾ ਜੇ।
ਅੱਛਾ
ਹਾਂਜੀ, ਤੇ ਐਤਕਾ ਵੀਹ ਦੀ ਆਸ ਹੈ ਇਹਦੇ ਕੋ।
ਅੱਛਾ, ਬਾਕੀ ਇਹ ਪੰਜਾਬ ਵਾਲੀ ਜਰਸੀ ਆ ਹਨਾ।
ਹਾਂਜੀ, ਪੰਜਾਬ ਵਾਲੀ ਜਰਸੀ ਹੈ, ਵੱਡੀ ਕੱਦ ਕਾਠ ਵਾਲੀ, ਬੱਚਾ ਵੱਛਾ ਜੇ।
ਅੱਛਾ, ਮਗਰ ਇਹਦੇ ਵੱਛਾ ਵਾ।
ਹਾਂਜੀ,
ਤੇ ਚਿਹਰਾ ਵੀ ਇਹਦਾ ਇੱਕ ਵਾਰੀ ਦੇਖ ਸਕਦੇ ਜੀ। ਤੇ ਹੱਥਾਂ ਦਾ ਹਵਾਨਾ ਵੀ ਇਹਦਾ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਜੀ। ਗੁਲਾਬੀ ਰੰਗ ਦੇ ਥਣ ਆ, ਕਾਫੀ ਸੋਹਣੇ ਆ ਜਿਹੜੇ। ਕੁਛ ਕੁਛ ਭਲਾ ਵੀ ਜਿਹੜੀਆਂ ਹਵਾਨੇ ਤੇ ਹੈਗੀਆਂ। ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਹੈ। ਬਹਿਣੀ ਵਾਲੇ ਪਾਸੇ ਦਾ ਵੀ ਤੁਹਾਨੂੰ ਦਿਖਾ ਦਿੰਦੇ ਆ ਇੱਕ ਵਾਰੀ। ਹਾਂ, ਦੇਖ ਸਕਦੇ ਜੀ। ਲਿਆ ਖੋਲੋ ਹਾਂ ਵੀਰ ਜੀ, ਫਿਰ ਤੋਰ ਦਈਏ ਇੱਕ ਵਾਰੀ ਨੂੰ। ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ। ਬਾਕੀ ਥੱਲਿਆਂ ਦੇਖ ਸਕਦੇ ਜੀ, ਕਾਫੀ ਖੂਬਸੂਰਤ ਤਿਆਰ ਹੋਈ ਹੈ ਜਿਹੜੀ। ਹੌਲੀ ਹੌਲੀ ਤੋਰ ਦੇ ਵੀਰ ਜੀ। ਇੱਕ ਵਾਰੀ ਫੇਰ ਲਿਆ ਵੀਰ ਜੀ, ਚੰਗੀ ਤਰ੍ਹਾਂ ਤੋਰ ਕੇ ਦਿਖਾ ਦਈਏ। ਥੋੜਾ ਬੱਚੇ ਦੇ ਕਰਕੇ ਅੰਦਰ ਨੂੰ ਥੋੜਾ ਤੇਜ਼ ਜਾਂਦੀ ਹੈ। ਅੱਜ ਲੈ ਆ। ਹਾਂ, ਦੇਖ ਸਕਦੇ ਹਵਾਨਾ ਇਹਦਾ। ਲੈ ਜਾ। ਥੋੜਾ ਜਿਹਾ ਨਾ ਤੇਜ਼ ਭੱਜਦੀ ਆ ਬੱਚੇ ਦਾ ਕਰਕੇ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝਣਾ ਵੇਖ ਚਾਖ ਕੇ ਆਪਣੀ ਮਰਜ਼ੀ ਦੇ ਨਾਲ ਹੀ ਖੜੇ। ਤੇ ਥਣ ਥਣ ਵੀਰ ਜੀ ਉਸ ਤਰ੍ਹਾਂ ਓਕੇ ਪੂਰੇ, ਤੇ
ਬਿਲਕੁਲ ਓਕੇ ਆ ਜੀ, ਬਿਲਕੁਲ ਕੋਈ ਭੂਰ ਛੱਟਾ ਨਹੀਂ, ਬਰਾਬਰ ਦੇ ਥਣ,
ਤੇ ਠੰਡੀ ਸੀਲ ਪੂਰੀ?
ਪੂਰੀ ਠੰਡੀ ਸੀ, ਕੋਈ ਵੰਗਾ ਨਹੀਂ ਪਾਈਦਾ, ਕੁਛ ਨਹੀਂ।
ਠੀਕ ਆ। ਅੱਛਾ, ਕੋਈ ਰੱਸੀ ਨਹੀਂ ਪਾਉਣੀ, ਕੋਈ ਕੁਝ ਨਹੀਂ। ਤੇ ਕਿੰਨਾ ਕੁ ਰੱਖਣਾ ਫਿਰ ਇਹਦਾ ਮੁੱਲ ਆਪਾਂ?
ਵੀਰ ਜੀ ਮੁੱਲ ਭਾਵੇਂ ਪੈਂਹਠ ਕਰੀਏ, ਬਾਹਠ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ।
ਅੱਛਾ, ਕਿੰਨੇ ਦੀ ਦੇ ਦੋਗੇ?
ਹਾਂਜੀ, ਇਕਾਹਠ ਦੀ ਦੇ ਦਾਂਗੇ।
ਅੱਛਾ, ਇਕਾਹਠ ਹਜ਼ਾਰ ਦੀ। ਚਲੋ ਕੋਈ ਫੋਨ ਲਾਵੇ ਮਾਨ ਤਾਨ ਮੌਕੇ ਤੇ ਹੋ ਜਾਊਗਾ ਹਨਾ।
ਹਾਂਜੀ ਹਾਂਜੀ,
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਜੀ ਬਸ, ਧੰਨਵਾਦ ਜੀ।
ਠੀਕ ਹੈ ਵੀਰ ਜੀ,
ਕੋਈ ਵੀਰ ਆਵੇ ਆਪਣੀ ਤਸੱਲੀ ਕਰਕੇ ਜਾਏ।
ਤਸੱਲੀ ਕਰਕੇ ਖੜੇ ਹਨਾ। ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਆਪਣੀ ਸਮਝਣਾ ਵੇਖ ਚਾਖ ਕੇ ਆਪਣੀ ਤਸੱਲੀ ਕਰਕੇ ਖੜੇ ਜੀ। ਤਾਜੀ ਸੂਈ ਆਪਣੀ ਚਵਾਈ ਕਰਕੇ ਆਪਣੀ ਜ਼ਿੰਮੇਵਾਰੀ ਤੇ ਆਪਣੀ ਸਮਝਣਾ ਪਸ਼ੂ ਖੜੋ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।